honey pandit ਦੋ ਨਹੀਂ ਤਿੰਨ ਨਹੀਂ, ਮੇਰਾ ਖਿਆਲ ਆ 4-5 ਜ਼ਿਲ੍ਹੇ ਦੀਆਂ ਹੱਦਾਂ ਟੱਪ ਕੇ ਬਠਿੰਡੇ 'ਚ ਕਿਸੇ ਗੱਲ ਨਹੀਂ ਆਇਆ। ਪਰ ਮਈਆਂ ਵਾਲਾ chiragdeen, chiragdeen, chiragdeen ਆ ਟੱਕਰ ਨੂੰ।
ਇਹ ਟੱਕਰ ਸਿਰੇ ਦੀ ਲੱਗੀ। ਉਹ ਵੀਰਾ ਜੀ ਲਾਈਏ ਸੈੱਟ ਪਹਿਲੀ kabaddi ਪਾਉਣ ਦੇ ਲਈ। ਆਓ ਦੇਖੋ ਜਸਵਿੰਦਰ ਜੀ,
ਇਹ ਜਾਗਪੁਰ ਦੀ ਧਰਤੀ ਦਾ ਵਿੱਕੀ ਪਹਿਲੀ kabaddi ਪਾ ਰਿਹਾ ਹੈ। ਇਹ ਵੀ ਆਲੇ ਦਰਜੇ ਦਾ ਖਿਡਾਰੀ ਬਣ ਗਿਆ। ਇਹ ਵੀ ਦੁਨੀਆ ਦੇ ਆਓ ਮਹਿੰਗੇ ਮੁੱਲ ਦੇ ਖਿਡਾਰੀਆਂ ਦੇ ਵਿੱਚੋਂ ਨਾਮ ਬਣਨ ਲੱਗ ਪਿਆ ਹੈ। ਕਹਿੰਦੇ ਵਿੱਕੀ ਜਾਗਪੁਰੀਆ, ਅੱਬੂਵਾਲ, ਸਰਾਭਾ, ਜਾਗਪੁਰ, ਉਹੀ ਐਨ ਗੱਲਾਂ ਲੱਗਦੀਆਂ ਟਿਕਾਣੇ ਇਸ ਇਲਾਕੇ ਦੀਆਂ ਤੇ ਪੁਆਇੰਟ ਧਾਵੀ ਦਾ।
ਆਓ ਇਸ ਇਲਾਕੇ ਦੀ ਬਾਬਾ ਜੀ ਮੁੰਡੇ ਕਹਿੰਦੇ 15.5 ਤੇ 16, 15.5 ਤੇ 16 ਨੰਬਰਾਂ ਦੇ ਮੈਚ ਹੋਣਗੇ। ਇਸੇ ਤਰ੍ਹਾਂ ਹੋਇਆ ਜੀ, ਧੰਨਵਾਦ ਹੈ, ਜਿਉਂਦੇ ਰਹੋ। 15.5 ਤੇ 16 ਨੰਬਰਾਂ ਦੇ ਮੈਚ ਹੋਣਗੇ। ਆਓ ਸਾਹਮਣੇ kabaddi ਪੈ ਰਹੀ ਹੈ, ਇਹ ਕਹਿੰਦੇ ਬਲਕਰਨ ਹੈ ਨੌਜਵਾਨ। ਆਓ ਧਰਤੀ ਕਹਿੰਦੇ ਪਿੰਡ kalyan ਦੀ, ਇੱਕ ਪਾਸੇ ਕਹਿੰਦੇ ਨੌਜਵਾਨ ਲੱਖੇ ਵਰਗੇ, ਇਹ ਬੱਟੇ ਮਾਲਣੇ। ਆਓ ਮਾੜੀ ਵਾਲਾ ਭੱਟੀ, ਆਓ ਕਹਿੰਦੇ ਧੂੜਾ ਜਾਂਦਾ ਭੱਟੀ, ਆਓ ਲੱਖਾ ਮਾੜੀ ਪਿੰਡ ਦਾ ਤੇ ਬਲਕਰਨ kalyan.
ਓ ਚੰਦਰਿਆ ਚੂੜੀ ਜਿਆਦੇ ਕਸਤੀ ਲੱਗਦੀ ਐ, ਓ ਚੰਦਰਿਆ ਚੂੜੀ ਜਿਆਦੇ ਕਸਤੀ ਲੱਗਦੀ ਐ, ਉਹ ਬੱਲੇ ਬੱਲੇ ਹੋ ਗਈ ਲੱਗਦੀ ਐ। ਉਧਰ ਕਰਨ ਬੋਲਾਂ ਦੇ ਵੱਡੇ ਮਾਣ ਤੇ ਸਨਮਾਨ ਕਰਨ ਬਰਾੜ ਬੋਲਾਂ ਦੇ ਵੱਡੇ ਮਾਣ ਪਿਆਰ ਪੁੱਜਦੇ ਕਰਕੇ ਗਏ ਹੈ, ਸੋ ਧੰਨਵਾਦ ਹੈ। ਆ ਵੀ ਬਾਹਲਾ ਸੱਚੀ ਬਾਹਲਾ ਕਹਿੰਦੇ ਤਜਰਬੇਕਾਰ ਖਿਡਾਰੀ ਹੈ, ਇਹਦੀ ਖੇਡ ਤੇ ਤਜਰਬਾ ਆਓ ਨਾਲੋਂ ਨਾਲ ਬੋਲਦਾ ਹੈ, ਇਹਦੀ ਖੇਡ ਤੇ ਤਜਰਬਾ ਨਾਲੋਂ ਨਾਲ ਬੋਲਦਾ ਹੈ। ਇਹ ਜੋਗੇ ਵਾਲੇ ਦੀ ਧਰਤੀ ਗਗਨ kabaddi ਪਾ ਰਿਹਾ ਹੈ, ਇੱਕ ਪਾਸੇ nikku ਖੜਾ ਹੈ, ਬੁੱਲੋ ਵਾਲੀਆ ਕਰਨ ਖੜਾ ਹੈ, ਪਰ ਬੱਲੇ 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 ਨਹੀਂ ਰੀਸਾਂ ਦਾ ਜਾਂਦਾ, ਬੱਲੇ ਬੱਲੇ ਹੋ ਗਈ ਮਿੱਤਰ ਪਿਆਰਿਆ।
ਇਹ ਤਜਰਬਾ ਕਹਿੰਦੇ ਆ ਆਹ ਰੇਡਰ ਨੂੰ, ਇਹਨੂੰ ਤਜਰਬਾ ਕਹਿੰਦੇ ਆ। ਇਹ ਅੱਜ ਦਾ ਨਹੀਂ, ਇਹਨੇ ਪਹਿਲੀਆਂ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਕਿਸੇ ਨੇ ਸੋਚਿਆ ਨਹੀਂ ਹੋਣਾ ਵੀ ਸ਼ੀਹਾ ਪਹਾੜੀ ਪਿੰਡ ਨੂੰ ਇੱਕ ਐਡਾ ਵੱਡਾ ਮਾਣ ਮਿਲੇਗਾ। ਕਿਸੇ ਦਿਨ ਸ਼ੀਹਾ ਪਹਾੜੀ ਪਿੰਡ ਨੂੰ ਐਡਾ ਵੱਡਾ ਮਾਣ ਮਿਲੇਗਾ। ਉਹ ਕਰਮਾਂ ਵਾਲੇ ਪਿੰਡ ਦੇ, ਆਓ ਜਿੰਨਾ ਪਿੰਡਾਂ ਨੇ ਕਹਿੰਦੇ ਯੋਧਿਆਂ ਨੂੰ ਜਨਮ ਦਿੱਤਾ ਹੈ।
ਉਹ ਮੀਕਿਆ ਟੱਕਰ ਦੇਖਣ ਦੇ ਲਈ ਤਾਂ ਦੁਨੀਆ ਖੜੀ ਐ, ਓਏ ਆਹ ਟੱਕਰ ਦੇਖਣ ਦੇ ਲਈ ਦੁਨੀਆ ਖੜੀ ਐ। ਆਓ ਚੱਲ ਪਈਆਂ, ਉਹ ਚੱਲ ਪਈਆਂ, ਹੁਣ ਤੇ ਲਲਕਾਰੇ ਤੇ ਚੀਕਾਂ ਨਾਲੋਂ ਨਾਲ ਚੱਲ ਪਈਆਂ। ਆਓ ਲਲਕਾਰੇ ਤੇ ਚੀਕਾਂ ਨਾਲੋਂ ਨਾਲ ਚੱਲ ਪਈਆਂ, ਲੋਈਆਂ ਘੁੱਕ ਗਈਆਂ ਤੇ ਇਧਰਲੇ ਪਾਸੇ ਰੂਪਾ ਆ ਗਿਆ।
ਇਹ ਰੂਪੇ ਦੀ kabaddi ਪੈ ਰਹੀ ਹੈ ਮੇਰੇ ਮਿੱਤਰੋ। ਮੈਂ ਪਹਿਲਾਂ ਆਖਿਆ ਸੀਗਾ ਜਦੋਂ ਪਹਿਲਾ ਮੈਚ ਪਹਿਲੇ ਰਾਊਂਡ ਦਾ ਚੱਲਿਆ ਵੀ ਇਹਦੇ ਕੱਲਾ ਕੱਲਾ ਪੜਾਕਾ ਉਹ ਝੋਲਿਆ ਚੱਕ ਤਾਂ ਲੱਗਣੀ ਆ। ਆ ਕਰਨ ਕਹਿੰਦੇ ਉਹ ਰੂਪਾ ਸਿੱਟ ਲਿਆ। ਉਹ ਕਰਨ ਅੱਜ ਆਸਾ ਬੁੱਟਰ ਵਾਲਿਆ ਰੂਪਾ।
ਜੜਤੇ ਕੋਕੇ, ਜੜਤੇ ਕੋਕੇ। ਆਓ ਕਹਿੰਦੇ ਜੇ ਕਰਨ ਦੇ ਯਾਰ ਦੇ ਨਾਲ ਪੰਗੇ ਲਾਓਗੇ, ਆਓ ਕਰਨ ਤੇ ਟੰਗੂ ਹੀ ਟੰਗੂ, ਕਰਨ ਤੇ ਟੰਗੂ ਹੀ ਟੰਗੂ। kabaddi ਪਾਉਣ ਦੇ ਲਈ ਬਲਕਰਨ ਮੈਦਾਨ ਦੇ ਵਿੱਚ, ਇਹਦਾ kalyan sukha ਪਿੰਡ, ਇਹ ਕਪਤਾਨ ਦੇ ਵੀਰ ਦੀਆਂ ਕੌਡੀਆਂ ਪੈਂਦੀਆਂ ਨੇ। ਕਰਮਜੀਤ ਵਰਗੇ, nikku ਵਰਗੇ, ਸੁੱਖੇ ਵਰਗੇ, ਕਦੇ ਸੱਤੇ ਕਲਿਆਣਾ ਦੀ ਧਰਤੀ ਗੱਲਾਂ ਕਦੇ ਚੱਲੀਆਂ ਨੇ। ਆਏ ਕਲਿਆਣਾ ਵਾਲਾ ਨੌਜਵਾਨ, ਕਲਿਆਣਾ ਵਾਲਾ ਸੱਤਾ ਵੀ ਖੇਡਿਆ ਘੜੀਏ ਦੇ ਲਈ ਪੱਕੇ ਤੌਰ ਤੇ।
ਆਓ ਸਾਹਮਣੇ ਕਹਿੰਦੇ ਸੱਤਾ ਕਲਿਆਣਾ ਵਾਲਾ ਖੇਡਿਆ, ਕਹਿੰਦੇ ਘੜੀਏ ਦੇ ਲਈ ਪੱਕੇ ਤੌਰ ਤੇ ਗੱਲਾਂ ਚੱਲੀਆਂ ਨੇ। ਆਓ ਕਹਿੰਦੇ ਇਸ ਵੇਲੇ ਵਿੱਕੀ ਦੀ ਰੇਡ ਪੈ ਰਹੀ ਹੈ। ਇੱਕ ਪਾਸੇ ਕਹਿੰਦੇ ਕਰਨ, ਨਾਲ ਕਹਿੰਦੇ ਜਸ਼ਨ ਵਰਗੇ, ਉਹ ਮੁੰਡੇ ਹੁਸਨ ਵਰਗੇ। ਆਹ nikku ਹੈ ਕਹਿੰਦੇ ਕਲਿਆਣਾ ਵਾਲਾ ਮੇਰੇ ਮਿੱਤਰੋ। ਉਹ ਵਿੱਕੀ ਤੇ nikku, ਨਿੱਕੀ ਤੋਂ ਵਿੱਕੀ। ਆਓ ਵਿੱਕੀ ਕਹਿੰਦੇ ਇੱਕ ਤਕੜਾ ਨੰਬਰ ਜੋੜ ਗਿਆ। ਆ ਕਹਿੰਦੇ ਪੰਡਤ ਆ ਗਿਆ।
ਚੱਕ ਚੱਕ ਚੱਕ, ਹਣੀ ਕਿਸੇ ਗੱਲ ਨਹੀਂ ਸੱਦਿਆ ਗੁਰਪ੍ਰੀਤ, ਹਣੀ ਕਿਸੇ ਗੱਲ ਨਹੀਂ ਆਇਆ, ਹਣੀ ਕਿਸੇ ਗੱਲ ਨਹੀਂ ਸੱਦਿਆ। ਆਹ ਕਹਿੰਦੇ ਹਣੀ ਦਾ ਮੁਕਾਬਲਾ ਹੋਇਆ ਤੇ ਪੁਆਇੰਟ ਕਹਿੰਦੇ ਧਾਵੀ ਦੇ ਖਾਤੇ, ਰੇਡਰ ਦੇ ਖਾਤੇ। ਉਧਰ ਬੂਟਾ ਖਾਨ ਜੀ ਵੱਡੇ ਮੋਹ ਮੁਹੱਬਤ ਪੁੱਜਦੀ ਕਰਕੇ ਗਿਆ ਕਿ ਮੁਹੱਬਤਾਂ ਬਿਨਾ, ਪਿਆਰ ਬਿਨਾ, ਜਿਵੇਂ ਕਹਿੰਦੇ ਹੁੰਦੇ ਨਾ, ਗੱਲ ਨਹੀਂ ਟਿਕਾਣੇ ਲੱਗੀ। ਪਰ ਆਹ ਗਗੜਾ ਇਹ kabaddi ਦਾ ਖਿਡਾਰੀ ਤੇ ਤਜਰਬੇਕਾਰ ਸੱਚੀ ਬਾਹਲਾ ਤਕੜਾ ਹੈ।
ਆਓ ਕਹਿੰਦੇ ਵੱਡਾ ਤਜਰਬਾ ਇਸ ਨੌਜਵਾਨ ਨੂੰ। ਇਹ ਕਹਿੰਦੇ ਗਗਨ kabaddi ਪਾ ਰਿਹਾ। ਆਓ ਸੰਗਤ ਦੇ ਮੁੰਡਿਆਂ ਨੇ, ਆਓ ਸੰਗਤ ਪਿੰਡ ਦੇ ਮੁੰਡਿਆਂ ਨੇ, ਆਓ ਚੋਟੀ ਦਾ ਮੇਲਾ। ਆਓ ਗਗਨ ਮੇਰੇ ਮਿੱਤਰੋ ਇੱਕ ਤਗੜਾ ਨੰਬਰ ਜੋੜਦਾ ਹੋਇਆ। ਅਗਲੀ kabaddi, ਓਏ ਕਹਿੰਦੇ ਬਲਕਰਨ ਆ ਗਿਆ।
ਚੱਕ ਚੱਕ ਚੱਕ, ਉਹ ਮੁੜਕਾ ਕਹਿੰਦੇ ਭਾਦੋ ਦੇ ਮੀਂਹ ਦੇ ਵਿੱਚ ਐਨ ਬੱਲੇ ਬੱਲੇ, ਉਹ ਭਾਦੋ ਦੇ ਮੀਂਹ ਵਾਂਗੂ ਮੁੜਕਾ ਮੂੰਹ ਦੇ ਵਿੱਚ ਸਰੀਰ ਤੋਂ ਡਿੱਗਦਾ ਤੇ ਪੱਤੇ ਪੱਤੇ ਕਰਕੇ ਅੱਜ ਤੇ ਬੱਲੇ ਬੱਲੇ ਹੋਈ ਜਾਂਦੀ ਆ। ਇਹ ਬਲਕਰਨ, ਆਓ ਮਾੜੀ ਵਾਲਾ ਦੇ ਨਾਲ ਕੀਪਾ, ਇਹ ਕੀਪਾ ਕੀਪਾ ਕੀਪਾ, ਇਹ ਜੋਗੇ ਵਾਲੀਆ ਜਿਹਨੇ ਆਓ ਤਣੀ ਤੇ ਕੋਟ ਅੰਗੂਠਾ ਕੀਤਾ, ਤਣੀ ਤੇ ਕੋਟ ਅੰਗੂਠਾ ਕੀਤਾ। ਇਹ ਜੋਗੇ ਵਾਲੀਆ ਕੀਪਾ ਜਗਪੁਰੀਆ ਰੇ।
ਆਓ ਸਾਹਮਣੇ ਕਹਿੰਦੇ ਵਿੱਕੀ ਦੀ kabaddi ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਜੰਗਪੁਰ ਦੀ ਧਰਤੀ ਦਾ ਨੌਜਵਾਨ, ਇਹ ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ। ਓਏ ਕੰਮ ਕਰ ਦੱਸ ਤੇਰਾ ਕੀ ਚੋਬਰਾ, ਹੱਲਾ ਗੁੱਲਾ ਰੱਖੀ ਨਾ ਕਰਾ ਕੇ ਪਤਲੋ। ਉਹ ਕੰਮ ਕਰ ਦੱਸ ਤੇਰਾ ਕੀ ਚੋਬਰਾ, ਹੱਲਾ ਗੁੱਲਾ ਰੱਖੀ ਨਾ ਕਰਾ ਕੇ ਪਤਲੋ। ਇਹ ਕਹਿੰਦੇ ਕੌਣ ਹੈ? ਇਹ honey pandit ਬੁੱਲੋ ਵਾਲੀ ਹੈ ਮੇਰੇ ਮਿੱਤਰੋ। ਆਓ ਧਰਤੀ ਕਹਿੰਦੇ ਜ਼ਿਲ੍ਹੇ ਹੁਸ਼ਿਆਰਪੁਰ ਦੀ, ਬੜੀ ਦੂਰ ਦੂਰ ਤੋਂ ਚੱਲ ਕੇ ਆਏ ਨੇ ਕਿ ਪੈਂਡੇ ਦੂਰ ਪਿਸ਼ੌਰਾਂ ਦੇ, ਉਹ ਵਾਗੇ ਖੜੀ ਰਾਹ ਪੁੱਛਦੀ,
ਰਾਹ ਪੁੱਛਦੀ ਲਾਹੌਰਾਂ ਦੇ, ਰਾਹ ਪੁੱਛਦੀ ਲਾਹੌਰਾਂ ਦੇ।
ਅੱਜ ਤੇ ਕਹਿੰਦੇ ਬੱਲੇ ਬੱਲੇ ਹੋਈ ਜਾਂਦੀ ਹੈ। ਅੱਜ ਤੇ ਇੱਕ ਦੂਜੇ ਦੇ ਕੰਨਾਂ ਦੇ ਵਿੱਚ ਦੀ ਉਹ ਗੱਲਾਂ ਆਉਂਦੀਆਂ ਨੇ ਕਿ ਬਾਹਲੇ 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 ਤਕੜੇ ਮਹਿੰਗੇ ਮੁੱਲ ਦੇ ਖਿਡਾਰੀ ਅੱਜ ਸੰਗਤ ਕਲਾਂ ਦੇ ਵਿੱਚ ਪੁੱਜੇ ਹੋਏ ਆ। ਭਗਤੇ ਵਾਲਾ ਬੇਅੰਤ ਸਿੰਘ ਝਨੇਰ ਪਿੰਡ ਦਾ ਦਿਲਬਰ ਖਾਨ ਐਨ ਵੱਡੀਆਂ ਜ਼ਿੰਮੇਵਾਰੀਆਂ ਸਾਂਭੀਆਂ ਨੇ। ਆ ਕੌਣ ਹੈ ਇਹ ਤਜਰਬੇਕਾਰ, ਇਹ ਕਹਿੰਦੇ ਚੋਟੀ ਦਾ ਖਿਡਾਰੀ, ਜੋਗੇ ਵਾਲੀਆ ਨਹੀਂ, ਜੋਗੇ ਵਾਲੀਏ ਦਾ ਤਜਰਬਾ ਬੋਲਦਾ ਹੈ। ਅੱਜ ਜੋਗੇ ਵਾਲੀਆ ਨਹੀਂ, ਜੋਗੇ ਵਾਲੀਏ ਗਗਨ ਦਾ ਆ ਤਜਰਬਾ ਬੋਲਦਾ ਸੰਗਤ ਦੇ ਵਿੱਚ। kabaddi ਪੈ ਗਈ ਮਿੱਤਰਿਆ।
ਆਓ ਸਾਹਮਣੇ ਕਹਿੰਦੇ kabaddi ਪੈ ਗਈ ਮੇਰੇ ਮਿੱਤਰੋ। ਲੱਖਾ ਇੱਕ ਕਹਿੰਦੀ ਪਿਆ ਨਾਲ ਕਹਿੰਦੇ ਨੌਜਵਾਨ, ਆਓ ਰੂਪੇ ਵਰਗੇ, ਆਓ ਕਹਿੰਦੇ ਕੀਪੇ ਵਰਗੇ, ਆਓ ਚਿਰਾਗ ਵਰਗੇ, ਇਹ ਵੱਡੇ ਨਾਮ ਨੇ। ਇਹ ਤਜਰਬੇ ਵਾਲਾ, ਇਹਨੂੰ ਤਜਰਬੇ ਨਾਲ ਹੀ ਫੜਨਾ ਪੈਣਾ। ਆਓ ਤਜਰਬੇ ਵਾਲਾ ਗਗਨ ਕਹਿੰਦਾ ਵੀ ਫਿਕਰ ਤੇ ਰਹਿੰਦਾ ਵੀ ਕਿਤੇ ਆਏ ਨਾ ਹੋ ਜੇ, ਕਿਤੇ ਔਵੇਂ ਨਾ ਹੋ ਜੇ। ਫਤਿਹਗੜ੍ਹ ਪੰਜ ਦੂਰ ਕਿਹੜਾ ਨੇੜੇ ਹੈ, ਕਈ ਜ਼ਿਲ੍ਹੇ ਲੰਘ ਕੇ ਉਹ ਫੇਰ ਫੇਰ ਪਿੰਡ ਆਉਂਦਾ ਹੈ। ਫਤਿਹਗੜ੍ਹ ਪੰਜ ਦੂਰ ਕਿਹੜਾ ਨੇੜੇ ਹੈ? ਆਹ ਜ਼ਿਲ੍ਹਾ ਲੁਧਿਆਣੇ ਦੇ ਮੁੱਲਾਪੁਰ ਦਾਖੇ ਦੇ ਇਲਾਕੇ ਦਾ ਇਹ ਕਹਿੰਦੇ ਵਿੱਕੀ ਹੈ ਜੰਗਪੁਰੀਆ, ਇੱਕ ਤਗੜਾ ਨੰਬਰ ਜੋੜਦਾ ਹੋਇਆ। ਉਹ ਕਹਿੰਦੇ ਪੰਡਤ ਆ ਗਿਆ,
ਇਹ ਚੱਕ ਉਹ ਪੰਡਤ ਆ ਗਿਆ ਹੈ। ਬੱਲੋ ਵਾਲੀਆ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਅੱਜ ਤੇ ਕਹਿੰਦੇ ਬੱਲੇ ਬੱਲੇ ਹੋਈ ਜਾਂਦੀ ਹੈ। honey pandit ਦੋ ਨਹੀਂ ਤਿੰਨ ਨਹੀਂ, ਮੇਰਾ ਖਿਆਲ ਆ 4-5 ਜ਼ਿਲ੍ਹੇ ਦੀਆਂ ਹੱਦਾਂ ਟੱਪ ਕੇ bathinda ਏ 'ਚ ਕਿਸੇ ਗੱਲ ਨਹੀਂ ਆਇਆ। ਪਰ mahiana wala chiragdeen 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 ਆ ਟੱਕਰ ਨੂੰ,
ਇਹ ਟੱਕਰ ਸਿਰੇ ਦੀ ਲੋਕੀ। ਓ ਬੱਲੇ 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 ਬੱਲੇ, ਓ ਚਿਰਾਗ ਓਏ, ਆਓ ਦੁਨੀਆ ਖੁਸ਼ ਕਰਤੀ ਮੇਰੇ ਮਿੱਤਰੋ। ਆਹ ਮੈਚ ਨੇ ਕਹਿੰਦੇ ਆਓ ਦੁਨੀਆ ਖੁਸ਼ ਕਰਤੀ। ਓ ਜਸਵਿੰਦਰਾ ਵਿੱਕੀ ਆ ਗਿਆ।
ਚੱਕ, ਆਓ ਵਿੱਕੀ ਆ ਗਿਆ। ਵਿੱਕੀ kabaddi ਪਾਉਣ ਦੇ ਲਈ ਇਹ ਜਾਗਪੁਰ ਦੀ ਧਰਤੀ ਦਾ ਹੁਨਰ ਹੋਵੇਗਾ ਤਾਂ ਦੁਨੀਆ ਖੁਦ ਸਲਾਮ ਕਰੂ, ਹੁਨਰ ਹੋਊ ਤਾਂ ਦੁਨੀਆ ਖੁਦ ਸਲਾਮ ਕਰੂ। ਅੱਡੀਆਂ ਚੁੱਕ ਨਾਲ ਕਿਰਦਾਰ ਨਹੀਂ ਉੱਚੇ ਹੁੰਦੇ, ਅੱਡੀਆਂ ਚੁੱਕਣ ਦੇ ਨਾਲ ਕਦੇ ਕਿਰਦਾਰ ਨਹੀਂ ਉੱਚੇ ਹੁੰਦੇ। ਆ nikku ਤੇ nikku ਦੇ ਨਾਲ ਵਿੱਕੀ, ਵਿੱਕੀ ਦੇ nikku, ਬੱਲੇ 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 ਬੱਲੇ। ਆ ਨਹੀਂ ਰੀਸਾਂ ਨਾ ਹੋਈ ਨਾ, ਆ ਨਹੀਂ ਰੀਸਾਂ, ਨਹੀਂ ਰੀਸਾਂ। ਇਹ ਚੱਕ ਚੱਲਦਾ ਹੋਇਆ ਸਟਰਗਲ, ਪੁਆਇੰਟ ਧਾਵੀ ਦੇ ਖਾਤੇ ਆ।
ਆਓ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਮੇਰੇ ਮਿੱਤਰੋ। ਮੈਂ ਪਹਿਲਾਂ ਕਿਹਾ ਵੀ ਮੈਚ ਕਾਹਦਾ, ਓਏ ਐਂ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਇਹ ਚੋਟੀ ਦਾ ਮੁਕਾਬਲਾ ਮੇਰੇ ਮਿੱਤਰੋ, ਐਵੇਂ ਨੇੜੇ ਕੌਣ ਹੋਊ, ਇਹਦੇ ਕੌਣ ਦਿਵਾਲੇ ਹੋਵੇਗਾ। ਬਲਕਰਨ bathinda ਹੀ ਹੈ, ਉਹ bathinda ਹੀ ਹੈ, ਉਹ bathinda ਹੀ ਹੈ, ਬਲਕਰਨ bathinda ਹੀ ਹੈ। ਆਓ kalyan ਸੁੱਖੇ ਵਾਲਾ kabaddi ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਚਿਰਾਗ ਵਰਗੇ ਚਾਰ ਨਾੜੀ ਵਾਲਿਆ, ਇੱਕ ਗੱਲ ਪੱਕੀ ਆ, ਓਏ ਗੱਲ ਪੱਕੀ ਆ, ਖਾਲੀ ਪਿਸਤੌਲ ਨਾਲ ਚੌੜਾ ਨਹੀਂ ਫੜਿਆ ਜਾਂਦਾ। ਆਓ ਸਾਹਮਣੇ ਨੰਬਰ ਰੇਡਰ ਦਾ। ਅਗਲੀ kabaddi ਤੇ ਬੋਲ ਵੀਰ ਦੇ।
ਚੱਕ ਸ਼ੀਸ਼ਾ ਪਾਣੀ ਦਾ ਇਹ ਗਗਨ ਕਹਿੰਦੇ ਜੋਗੇ ਵਾਲਾ ਮਸ਼ਹੂਰ ਕਰ ਗਿਆ ਔਰ ਜੋਗੇ ਵਾਲੇ ਨੂੰ ਦੁਨੀਆ ਦੇ ਵਿੱਚ ਮਸ਼ਹੂਰ ਕਰ ਗਿਆ। ਬੱਲੇ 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 ਹੋ ਗਈ ਮਿੱਤਰ ਪਿਆਰਿਆ। ਆਹ ਵੇਖ ਲੈ, 21 ਦੀ 31 ਬਰਾਬਰ ਦੀ ਬਾਜੀ ਮੁੜਨ ਲੱਗੀ ਆ। ਉਹ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ। ਮੈਂ ਪਹਿਲਾਂ ਕਿਹਾ ਸੀ ਇਹਦਾ ਤਜਰਬਾ ਬਹੁਤ ਵੱਡਾ ਹੈ। ਐਨ ਬੱਲੇ ਬੱਲੇ, ਬੁਲਟ ਨੂੰ ਛੇਤੀ ਕਿਤੇ ਕਿੱਕ ਨਹੀਂ ਵੱਜਣੀ, ਬੁਲਟ ਨੂੰ ਕਮਜ਼ੋਰ ਲੱਤਾਂ ਤੋਂ ਛੇਤੀ ਕਿਤੇ।
ਆਓ ਛੇਤੀ ਕਿੱਕ ਨਹੀਂ ਵੱਜਦੀ, ਪਰ ਕਹਿੰਦੇ honey pandit ਬੱਲੋ ਵਾਲੀਆ kabaddi ਪਾ ਰਿਹਾ ਕਿ ਖੱਬੀ ਖਾਣ ਜੋ ਹੋਵੇ ਕੀਤੇ ਬੜੀ ਵਾਰੀ ਟੇਢੇ ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ ਲਾਉਣ ਤੇ ਜੜੇਪੇ ਦੀ ਜੇ ਪੈ ਜੇ ਤੁਰਨਾ ਓਏ ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ ਲਾਉਣ ਤੇ ਜੜੇਪੇ ਦੀ ਜੇ ਪੈ ਜੇ ਤੁਰਨਾ ਓਏ ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਉਹ ਵੱਡੇ ਬਾਈ ਗਗਨ ਆ ਗਿਆ।
ਝਾਕਾ ਮੋਰਚੇ ਦੇ ਵਿੱਚ ਲੱਗੇ ਹੋਏ ਫੌਜੀ ਦੇ ਉੱਤੇ ਐ ਨਿਸ਼ਾਨਾ ਬੰਨਣ ਦੀ ਕੋਸ਼ਿਸ਼ ਕੀਤੀ ਹੈ। ਇਹ ਗਗਨ kabaddi ਪਾ ਰਿਹਾ ਹੈ, ਜੋਗੇਵਾਲ ਦੀ ਧਰਤੀ ਮਸ਼ਹੂਰ ਕਰਨ ਵਾਲਾ ਇਹ kabaddi ਪਾ ਰਿਹਾ ਹੈ। ਇੱਕ ਪਾਸੇ ਕਹਿੰਦੇ ਬੁੱਲੋ ਵਾਲੀਆ ਕਰਨ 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 ਨਵੇਂ ਮੁੰਡਿਆਂ ਦੇ ਆਓ ਵਸ ਦੀ ਗੱਲ ਨਹੀਂ, ਨਵੇਂ ਮੁੰਡਿਆਂ ਦੇ ਵਸੋ ਐਨ ਗੱਲ ਨਿਕਲਦੀ ਲੱਗਦੀ ਹੈ, ਗੱਲ ਨਿਕਲਦੀ ਲੱਗਦੀ ਹੈ। ਅਗਲੀ kabaddi ਪਾਉਣ ਦੇ ਲਈ ਬਲਕਰਨ ਆ ਗਿਆ।
ਆਓ ਸਾਹਮਣੇ ਕਿਵੇਂ ਬਲਕਰਨ ਦੀ kabaddi ਪੈ ਰਹੀ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ ਵੀਰ ਬਣ ਕੇ ਆਓ ਤੁਰੇ ਆਇਓ। ਅੱਗੇ ਵੀ ਕਹਿੰਦੇ ਚੋਟੀ ਦੇ ਮੈਚ ਹੋਣੇ ਮੇਰੇ ਮਿੱਤਰੋ। ਅੱਜ ਪਿੰਡ ਵਧਾਈਆਂ ਦੇਊ ਪ੍ਰਬੰਧਕ ਮੁੰਡਿਆਂ ਨੂੰ ਵੀ ਟੀਮਾਂ ਵੀ ਚੋਟੀ ਦੀ ਆ, ਸ਼ੁਰੂਆਤ ਵੀ ਟਾਈਮ ਨਾਲ ਤੇ ਇੱਕ ਪਾਸਾ ਵੀ ਟਾਈਮ ਨਾਲ। ਉਹ kabaddi ਦਾ ਮਤਲਬ kabaddi, ਕਹਿੰਦੇ ਜਗਰਾਤਾ ਨਹੀਂ ਦਿਖਾਉਣਾ, kabaddi ਦਾ ਮਤਲਬ kabaddi. ਅਗਲੀ ਕੌਡੀ ਉਹ ਜੋਗੀ ਵਾਲੀਆ।
ਚੱਕ ਚੱਕ ਚੱਕ, ਅੱਜ ਤੇ ਸਵਾਦ, ਅੱਜ ਤੇ ਕਹਿੰਦੇ ਬੱਲੇ ਬੱਲੇ ਹੋਣੀ ਐ। ਇਹ ਕਹਿੰਦੇ ਅਮਰੀਕ ਸਿਆ ਰੂਪਾ ਆ ਗਿਆ ਕਿ ਚੜ੍ਹਦੀ ਜਵਾਨੀ ਨਹੀਂ ਉਹ ਮਾੜ ਕਰੀਦਾ। ਅੱਜ ਤੇ ਰੂਪਾ ਆ ਗਿਆ, ਬੱਲੇ ਬੱਲੇ ਕਰਾਉਣ ਇਹ ਕਹਿੰਦੇ ਬੱਲੇ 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 ਬੱਲੇ। ਬੁੱਲੋ ਵਾਲੀਆ, ਬੁੱਲੋ ਵਾਲੀਆ, ਬੁੱਲੋ ਵਾਲੀਆ, ਬੁੱਲੋ ਵਾਲੀਆ, ਬੁੱਲੋ ਵਾਲੀਆ, ਬੁੱਲੇ ਲੁੱਟਣ ਲੱਗਿਆ। ਆਓ ਬੁੱਲੋ ਵਾਲੀਆ ਜੱਫੀ ਪਾਉਣ ਲੱਗਿਆ, ਬੁੱਲੋ ਵਾਲੀਆ ਕਹਿੰਦੇ ਬੁੱਲੇ ਲੁੱਟ ਗਿਆ, ਤੁੰਨ ਕੇ ਜਫਾ ਲਾ ਕੇ ਆਓ ਗੱਡੀ ਟੇਢੀ ਕਰਤੀ।
ਆਓ ਕਿਵੇਂ ਗੱਡੀ ਟੇਢੀ ਕਰਤੀ ਮੁੰਡੇ ਨੇ, ਹਦੀ ਵੀ ਰੇਡ ਪੈ ਰਹੀ ਹੈ। ਇਹ ਪਰ ਕਹਿੰਦੇ ਚਾਰੇ ਪਿਆਰ ਰੇ ਪੱਟਾਂ ਦੇ ਥਾਪੀਆਂ ਵੱਜਦੀਆਂ। ਆਓ ਕਹਿੰਦੇ ਤਿੰਨ ਫਿਰੋਜ਼ਪੁਰ ਦੇ ਨੇ, ਆਓ ਚੌਥਾ ਮੋਗੇ ਦਾ ਤੇ ਪੰਜਵਾਂ ਹੁਸ਼ਿਆਰਪੁਰ ਦਾ ਮੇਰੇ ਮਿੱਤਰੋ, ਤੇ ਦੋ ਸੰਗਰੂਰ ਤੇ ਹੈ। ਤੇ ਆ ਚੱਕ
ਕਹਿੰਦੇ ਕਹਿੰਦੇ ਮੀਕਿਆ ਕਹਿੰਦੇ ਇਹ ਨੰਗੀਆਂ ਤਾਰਾਂ ਨੇ, ਇਹ ਨੰਗੀਆਂ ਤਾਰਾਂ ਨੇ। ਉਧਰ ਹੀਰਾ ਪੱਤਰਕਾਰ ਜੀ ਵੱਡੇ ਮਾਣ ਵੱਡੇ ਪਿਆਰ ਪੁੱਜਦੇ ਕਰਕੇ ਗਿਆ। ਮੀਕਿਆ ਕਹਿੰਦੇ ਇਹ ਨੰਗੀਆਂ ਤਾਰਾਂ ਨੇ, ਇਹ ਛੱਡ ਕੇ ਵੀ ਦਾ ਕਰੰਟਾ।
ਆਓ ਕਹਿੰਦੇ ਨੰਗੀਆਂ ਤਾਰਾਂ ਨੇ, ਆਹ ਕਹਿੰਦੇ ਗਗਨ ਜੋਗੀ ਵਾਲੀ ਆ ਮੇਰੇ ਮਿੱਤਰੋ। ਅਗਲੀ kabaddi ਪਾਉਣ ਦੇ ਲਈ ਫੇਰ ਆਓ ਤਿਆਰ ਬਰ ਤਿਆਰ ਹੈ। ਰੇਡਾਂ ਪੈਂਦੀ ਹੈ, ਜੱਫੇ ਲੱਗਦੇ ਨੇ, ਕੌਣ ਰੋਕੂ ਕੌਣ ਫੜੂ ਮੇਰੇ ਮਿੱਤਰੋ।
500 ਰੁਪਇਆ ਹੋਣਾ ਵੀਰੇ ਪੱਤਰਕਾਰ ਵੱਲੋਂ, ਜਿਹੜਾ ਆ ਜਾਫੀ ਨੂੰ ਰੇਡਰ ਨੂੰ ਜੱਫਾ ਲਾਵੇਗਾ, ਨਹੀਂ ਉਹ ਰੇਡਰ ਦੇ ਖਾਤੇ ਪੈਣਾ ਹੈ, ਨਹੀਂ ਉਹ ਰੇਡਰ ਦੇ ਖਾਤੇ ਪੈਣਾ ਹੈ। ਉਹ 500 ਗਗਨ ਦੇ ਖਾਤੇ ਪੈ ਗਿਆ ਵੀਰਾ, 500 ਗਗਨ ਦੇ ਖਾਤੇ ਪੈ ਗਿਆ। ਅਗਲੀ kabaddi ਤੇ ਬੋਲ।
ਆਓ ਸਾਹਮਣੇ ਕਹਿੰਦੇ ਇਸ ਵੇਲੇ ਉਹ ਬਲਕਰਨ ਦੀ kabaddi ਪੈ ਰਹੀ ਹੈ ਮੇਰੇ ਮਿੱਤਰੋ, ਕਿ ਭੇਤ ਚਿੱਟੇ ਦੀ ਚੜਾਪਾ ਸ਼ਹਿਰੀ ਪੁੱਤ ਦੇ, ਕੜਾ ਲੱਭੇ ਦਾ ਸੰਦੂਕਾਂ ਵਾਲੀ ਟੂਬ ਚੋਂ, ਖੈਰ ਸੁੱਖ ਦੇ ਸੰਕੇਪ ਨਹੀਂ ਉਹ ਜਾਪਦੇ, ਲੱਭੇ ਹੈੱਡਫੋਨ ਨੂੰ ਦੇ ਬਾਥਰੂਮ ਚੋਂ, ਵਾੜੇ ਜੱਟ ਦੇ ਸ਼ਰਮ ਕਿੱਲੇ ਟੰਗਤੀ, ਮੁੰਡਾ ਅੱਕਿਆ ਦਾ ਕਿਤੇ ਮੋਨੋ ਪੀਜੇ ਹੋਏ, ਰੱਬ ਨੂੰ ਚਲਾਕ ਪੀੜੀ ਚਾਰਦੀ, ਲੱਡੂ ਪਾਈਆਂ ਦੇ ਕੇ ਭਾਲਦੀ ਆ।
ਆਓ ਵੀਰੇ ਲੱਡੂ ਭਾਈਆਂ ਦੇ ਕੇ ਭਾਲਦੀ ਆ, ਜਹਾਜ਼ ਤੇ ਚੜਨਾ। ਉਹ ਬੱਲੇ ਬੱਲੇ ਹੋ ਜੂ ਮਿੱਤਰ ਪਿਆਰਿਆ। 1000 ਵੀਰਾ ਪੱਤਰਕਾਰ ਕਹਿੰਦਾ ਵੀ 1000 ਰੁਪਏ ਜੇ ਜਾਫੀ ਜੱਫਾ ਲਾਵੇ ਤਾਂ ਉਹ ਜਾਫੀ ਦੇ ਲਈ ਹੋਵੇਗਾ। ਉਹ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਇਹ ਜੋਗੇ ਵਾਲੀਆ, ਜੋਗੇ ਵਾਲੀਆ, ਬੁੱਲੋ ਵਾਲੀਆ ਮੰਨ, ਬੁੱਲੋ ਵਾਲੀਆ ਮੰਨ, ਤੇਰੇ ਸਾਹਮਣੇ ਖੜਾ ਇਹ ਵੀ ਬਾਜ ਅੱਖਾ, ਤੇਰੇ ਸਾਹਮਣੇ ਖੜਾ ਇਹ ਵੀ ਬਾਜ ਅੱਖਾ।
ਬਾ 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 ਜੀ। kalyan ਸੁੱਖੇ ਦੇ 12 ਤੇ jogewala ਹੋਲਡ ਆ ਜੀ, ਹੋਲਡ ਕਿਹੜਾ ਹੋਵੇ ਕਰਿਓ ਕਨਫਰਮ। ਹੋਲਡ ਨੰਬਰ ਉਹ ਜੋਗੇ ਵਾਲੇ ਨੂੰ ਦਿੱਤਾ ਗਿਆ ਜੀ, ਕਹਿੰਦੇ ਰੇਡਰ ਦਾ ਟੱਚ ਹੈ। ਹੋਲਡ ਨੰਬਰ 12 ਨੰਬਰ ਨੇ kalyan ਸੁੱਖੇ ਦੇ ਤੇ jogewala 15.5।